Chupehra Sahib ਕੱਟਦੇ ਸਮੇਂ ਸ਼ਹੀਦ ਸਿੰਘ ਤੁਹਾਡੇ ਨਾਲ ਹੀ ਪਹਿਰਾ ਦੇ ਰਹੇ ਹੁੰਦੇ ਨੇ। Baba Deep Singh Ji Chupehra Sahib ਕੱਟਦੇ ਸਮੇਂ ਤੁਹਾਡੇ ਨਾਲ ਆਸਣ ਲਗਾ ਕੇ ਬੈਠੇ ਹੁੰਦੇ ਨੇ। ਪਰ ਇਹ ਸਾਨੂੰ ਪਤਾ ਕਿਵੇਂ ਚੱਲਦਾ ਹੈ? ਕੀ ਨਿਸ਼ਾਨੀਆਂ ਨੇ ਕਿ ਸਾਨੂੰ ਪਤਾ ਲੱਗ ਸਕੇ ਕਿ ਸ਼ਹੀਦ ਸਿੰਘ ਸਾਡੇ ਨਾਲ ਪਹਿਰਾ ਦੇ ਰਹੇ ਨੇ? ਜਦ ਵੀ ਅਸੀਂ ਬਾਣੀ ਪੜ੍ਹਦੇ ਹਾਂ ਜਾਂ Chupehra Sahib ਕੱਟ ਰਹੇ ਹੁੰਦੇ ਹਾਂ ਤਾਂ ਸਾਨੂੰ ਇਹੋ ਜਿਹੀਆਂ ਫੀਲਿੰਗਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤੋਂ ਸਾਨੂੰ ਇਹ ਪਤਾ ਚੱਲ ਜਾਂਦਾ ਹੈ ਕਿ Baba Deep Singh Ji ਹੁਣ ਸਾਡੇ ਨਾਲ ਹੀ ਨੇ। ਅੱਜ ਅਸੀਂ ਤੁਹਾਨੂੰ ਕੁਝ ਅਜਿਹੀਆਂ ਹੀ ਨਿਸ਼ਾਨੀਆਂ ਦੱਸਾਂਗੇ। ਗੱਲ ਕਰਦੇ ਹਾਂ Chupehra Sahib ਦੀ। Chupehra Sahib ਜੋ ਕਿ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਕੱਟਿਆ ਜਾਂਦਾ ਹੈ। ਇਹ ਕੋਈ ਇਤਿਹਾਸਿਕ ਰਿਵਾਜ ਤਾਂ ਨਹੀਂ, ਪਰ ਉਥੋਂ ਦੇ ਹੈੱਡ ਗ੍ਰੰਥੀ ਅਤੇ ਕੁਝ ਸੰਗਤਾਂ ਨੇ Chupehra Sahib ਕੱਟਣ ਦੀ ਪ੍ਰਥਾ ਸ਼ੁਰੂ ਕੀਤੀ ਹੈ, ਜਿਸ ਵਿੱਚ ਕਿ ਹਜ਼ਾਰਾਂ ਲੱਖਾਂ ਲੋਕ ਹੀ ਸ਼ਾਮਿਲ ਹੋ ਰਹੇ ਨੇ। ਇਹ ਵੀ ਮੰਨਿਆ ਜਾਂਦਾ ਹੈ ਕਿ ਲੋਕਾਂ ਦੀਆਂ ਹਰ ਮੁਰਾਦਾਂ ਇਸ Chupehra Sahib ਕੱਟਣ ਨਾਲ ਪੂਰੀਆਂ ਹੋ ਜਾਂਦੀਆਂ ਨੇ। ਕੁਝ ਲੋਕ ਜੋ ਕਿ ਅੰਮ੍ਰਿਤਸਰ ਪਹੁੰਚ ਸਕਦੇ ਨੇ, ਉੱਥੇ ਜਾ ਕੇ ਸ਼ਹੀਦਾਂ ਸਾਹਿਬ Baba Deep Singh Ji ਦੇ ਗੁਰਦੁਆਰਾ ਸਾਹਿਬ ਵਿਖੇ Chupehra Sahib ਕੱਟਦੇ ਨੇ। ਕੁਝ ਲੋਕ ਅਜਿਹੇ ਵੀ ਨੇ ਕਿ ਜੋ ਕਿ ਅੰਮ੍ਰਿਤਸਰ ਤੋਂ ਕਾਫੀ ਦੂਰ ਰਹਿੰਦੇ ਨੇ ਜਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਉਹ ਵੀ ਆਪਣੇ ਘਰ ਬੈਠੇ ਹੀ Chupehra Sahib ਕੱਟਦੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ Baba Deep Singh Ji ਦੀ ਕਿਰਪਾ ਦੋਨਾਂ ਸੰਗਤਾਂ ਤੇ ਹੀ ਪੂਰੀ ਵਰਸਦੀ ਹੈ। Chupehra Sahib ਦੀ ਕਿਰਪਾ ਉਹਨਾਂ ਲੋਕਾਂ ਤੇ ਹੁੰਦੀ ਹੈ ਜੋ ਕਿ ਆਪਣੇ ਮਨ, ਆਪਣੇ ਦਿਲ ਦੀ ਸ਼ਰਧਾ ਨਾਲ ਕੱਟਦੇ ਨੇ। ਉਹਨਾਂ ਲੋਕਾਂ ਨਾਲ ਅਕਸਰ ਹੀ ਚਮਤਕਾਰ ਵਾਪਰਦੇ ਰਹਿੰਦੇ ਨੇ। ਵੈਸੇ ਤਾਂ ਜਿੱਥੇ ਸੰਗਤ ਇਕੱਠੀ ਹੋ ਕੇ ਬਾਣੀ ਪੜ੍ਹਦੀ ਹੈ, ਉੱਥੇ ਤਾਂ ਸ਼ਹੀਦ ਸਿੰਘਾਂ ਦਾ ਵਾਸਾ ਆਪਣੇ ਆਪ ਹੀ ਹੋ ਜਾਂਦਾ ਹੈ। ਪਰ ਜੋ ਲੋਕ ਆਪਣੇ ਘਰ ਵਿੱਚ ਇਕਾਂਤ ਵਿੱਚ ਬੈਠ ਕੇ Chupehra Sahib ਕੱਟਦੇ ਨੇ, ਉਹਨਾਂ ਨੂੰ ਇਹ ਕਿਵੇਂ ਪਤਾ ਲੱਗੇ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਉਹਨਾਂ ਦੇ ਨਾਲ ਹੁਣ ਲੱਗ ਚੁੱਕਿਆ ਹੈ? ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੱਸ ਦਈਏ ਕਿ ਜੇਕਰ ਤੁਸੀਂ ਇਕਾਂਤ ਵਿੱਚ ਬੈਠ ਕੇ Chupehra Sahib ਕੱਟਦੇ ਹੋ, ਇਸ ਗੱਲ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਚੁਪਹਿਰਾ ਕੱਟਣ ਵਾਲੀ ਜਗ੍ਹਾ ਦੀ ਸਾਫ਼ ਸਫਾਈ ਕਿੰਨੀ ਕੁ ਰੱਖੀ ਹੈ। ਉਹ ਜਗ੍ਹਾ ਪੂਰੀ ਪਵਿੱਤਰ ਹੋਣੀ ਚਾਹੀਦੀ ਹੈ। ਉਸ ਜਗ੍ਹਾ ਦੇ ਨੇੜੇ ਆਸ-ਪਾਸ ਪਈਆਂ ਹੋਈਆਂ ਚੀਜ਼ਾਂ ਸਾਰੀਆਂ ਪਵਿੱਤਰ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਉੱਥੇ ਰੱਬੀ ਰੂਹਾਂ ਦਾ ਵਾਸਾ ਹੁੰਦਾ ਹੈ। ਸਭ ਤੋਂ ਪਹਿਲੀ ਨਿਸ਼ਾਨੀ ਕਿ ਜਦ ਵੀ ਅਸੀਂ ਬਾਣੀ ਪੜ੍ਹ ਰਹੇ ਹੁੰਦੇ ਹਾਂ, ਚਾਹੇ Japji Sahib ਹੋਵੇ ਜਾਂ Chupai Sahib ਜਾਂ ਫਿਰ Sukhmani Sahib, ਬਾਣੀ ਪੜ੍ਹਦੇ ਸਮੇਂ ਸਾਡਾ ਧਿਆਨ ਪੂਰਾ ਬਾਣੀ ਵਿੱਚ ਹੀ ਟਿਕਿਆ ਰਹਿੰਦਾ ਹੈ ਅਤੇ ਅਸੀਂ ਬਾਣੀ ਨੂੰ ਸ਼ੁੱਧ ਵੀ ਪੜ੍ਹਦੇ ਹਾਂ। ਇਵੇਂ ਲੱਗਦਾ ਹੈ ਕਿ ਬਾਣੀ ਸਾਡੇ ਮੂੰਹ ਤੋਂ ਆਪਣੇ ਆਪ ਹੀ ਨਿਕਲ ਰਹੀ ਹੈ ਅਤੇ ਸਾਡਾ ਧਿਆਨ ਪੂਰਾ ਦਾ ਪੂਰਾ ਗੁਰੂ ਵੱਲ ਨੂੰ ਲੱਗ ਜਾਂਦਾ ਹੈ। ਤਾਂ ਇਸ ਅਵਸਥਾ ਵਿੱਚ ਵੀ ਇਹ ਮੰਨਿਆ ਜਾਂਦਾ ਹੈ ਕਿ ਸ਼ਹੀਦ ਸਿੰਘ ਤੁਹਾਡੇ ਨਾਲ ਪਹਿਰਾ ਦੇ ਰਹੇ ਹੁੰਦੇ ਨੇ ਜਾਂ ਫਿਰ ਉਹਨਾਂ ਦਾ ਪਹਿਰਾ ਤੁਹਾਡੇ ਨਾਲ ਲੱਗ ਚੁੱਕਿਆ ਹੁੰਦਾ ਹੈ। ਜਦ ਵੀ ਰੱਬੀ ਰੂਹਾਂ ਤੁਹਾਡੇ ਨਾਲ ਪਹਿਰਾ ਦੇ ਰਹੀਆਂ ਹੁੰਦੀਆਂ ਨੇ ਤਾਂ ਉਹ ਤੁਹਾਡਾ ਦਿਲ ਮੋਹ ਲੈਂਦੀਆਂ ਨੇ ਤੇ ਤੁਹਾਡਾ ਧਿਆਨ ਕੇਵਲ ਉਸ ਸੱਚੇ ਪਾਤਸ਼ਾਹ ਅਕਾਲ ਪੁਰਖ ਵੱਲ ਹੀ ਲੱਗਿਆ ਰਹਿੰਦਾ ਹੈ। ਤਾਂ ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ। ਨਹੀਂ ਤਾਂ ਬਹੁਤੇ ਲੋਕ ਅਜਿਹੇ ਵੀ ਨੇ ਕਿ ਉਹ ਬਾਣੀ ਪੜ੍ਹਦੇ ਪੜ੍ਹਦੇ ਭੁੱਲ ਹੀ ਜਾਂਦੇ ਨੇ ਕਿ ਉਹ ਬਾਣੀ ਦੀ ਕਿਸ ਤੁਕ ਤੇ ਨੇ ਜਾਂ ਫਿਰ ਲੋਕ ਬਾਣੀ ਪੜ੍ਹਦੇ ਪੜ੍ਹਦੇ ਸੌਂ ਹੀ ਜਾਂਦੇ ਨੇ। ਇਸ ਅਵਸਥਾ ਵਿੱਚ ਤੁਹਾਡਾ ਧਿਆਨ ਹੱਲੇ ਗੁਰੂ ਮਹਾਰਾਜ ਨਾਲ ਨਹੀਂ ਲੱਗਿਆ ਹੁੰਦਾ। ਦੂਜੀ ਨਿਸ਼ਾਨੀ, ਜਦੋਂ ਵੀ ਤੁਸੀਂ Chupehra Sahib ਕੱਟ ਰਹੇ ਹੁੰਦੇ ਹੋ ਤਾਂ ਤੁਹਾਡੇ ਮਨ ਇੱਕਦਮ ਸ਼ਾਂਤ ਰਹਿਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੇ ਮਨ ਅੰਦਰ ਜਿੰਨੀਆਂ ਵੀ ਤੁਹਾਡੀਆਂ ਡੇਲੀ ਦੀਆਂ ਚਿੰਤਾਵਾਂ, ਸਟ੍ਰੈਸ ਹੁੰਦਾ ਹੈ, ਉਹ ਸਾਰਾ ਕੁਝ ਸਮੇਂ ਲਈ ਦੂਰ ਹੋ ਜਾਂਦਾ ਹੈ ਤੇ ਤੁਹਾਨੂੰ ਇਵੇਂ ਫੀਲ ਹੁੰਦਾ ਹੈ ਕਿ ਜਿਵੇਂ ਦੁਨੀਆ ਤੇ ਸਭ ਤੋਂ ਵੱਧ ਖੁਸ਼ ਇਨਸਾਨ ਹੀ ਤੁਸੀਂ ਹੋ। ਤੁਹਾਨੂੰ ਇੱਕ ਅਜੀਬ ਜਿਹੀ ਖੁਸ਼ੀ ਮਿਲਦੀ ਹੈ ਜਦ ਤੁਸੀਂ Chupehra Sahib ਕੱਟਦੇ ਹੋ ਅਤੇ ਤੁਹਾਡਾ ਮਨ ਖਿੜ ਉੱਠਦਾ ਹੈ, ਤਾਂ ਇਹ ਵੀ ਇੱਕ ਸ਼ਹੀਦ ਸਿੰਘਾਂ ਦੇ ਪਹਿਰੇ ਦੀ ਨਿਸ਼ਾਨੀ ਹੁੰਦਾ ਹੈ। ਤੀਜੀ ਨਿਸ਼ਾਨੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੀ ਕਿਸੇ ਵੱਡੀ ਮੁਸ਼ਕਲ ਵਿੱਚ ਫਸੇ ਹੋ ਤਾਂ ਬਾਣੀ ਪੜ੍ਹਦੇ ਸਮੇਂ ਜਾਂ ਅਰਦਾਸ ਕਰਦੇ ਸਮੇਂ ਅਚਾਨਕ ਹੀ ਤੁਹਾਡੇ ਦਿਮਾਗ ਵਿੱਚ ਉਸ ਮੁਸੀਬਤ ਦਾ ਹੱਲ ਆ ਜਾਵੇ, ਅਰਦਾਸ ਕਰਦੇ ਸਮੇਂ ਤੁਹਾਡੀ ਜ਼ਿੰਦਗੀ ਨੂੰ ਇੱਕ ਚੰਗਾ ਰਾਹ ਮਿਲ ਜਾਵੇ, ਤਾਂ ਲੋਕ ਇੱਥੇ ਵੀ ਮੰਨਦੇ ਨੇ ਕਿ ਸ਼ਹੀਦ ਸਿੰਘਾਂ ਦੀ ਰੂਹ ਤੁਹਾਡੀ ਮਦਦ ਕਰ ਰਹੀ ਹੈ। ਤਾਂ ਇਹ ਵੀ ਇੱਕ ਨਿਸ਼ਾਨੀ ਮੰਨੀ ਜਾਂਦੀ ਹੈ ਸ਼ਹੀਦ ਸਿੰਘਾਂ ਦੇ ਪਹਿਰੇ ਦੀ। ਅਗਲੀ ਨਿਸ਼ਾਨੀ, ਜਦ ਤੁਸੀਂ Chupehra Sahib ਕੱਟ ਰਹੇ ਹੁੰਦੇ ਹੋ, ਚਾਹੇ ਉਹ ਤੁਹਾਡਾ ਪਹਿਲਾ Chupehra Sahib ਹੋਵੇ ਜਾਂ ਫਿਰ ਪੰਜਵਾਂ ਜਾਂ ਦਸਵਾਂ, ਕਿਉਂਕਿ ਕੁਝ ਲੋਕਾਂ ਤੇ ਪਹਿਲੇ Chupehra Sahib ਕੱਟਣ ਨਾਲ ਹੀ Baba Deep Singh Ji ਦੀ ਕਿਰਪਾ ਉਹਨਾਂ ਤੇ ਹੋ ਜਾਂਦੀ ਹੈ। ਤੇ ਜਦ ਤੁਸੀਂ ਬਾਣੀ ਪੜ੍ਹ ਰਹੇ ਹੁੰਦੇ ਹੋ, Chupehra Sahib ਕੱਟ ਰਹੇ ਹੁੰਦੇ ਹੋ, ਤਾਂ ਤੁਹਾਨੂੰ ਅਚਾਨਕ ਹੀ ਬਾਣੀ ਪੜ੍ਹਦੇ ਪੜ੍ਹਦੇ ਵੇਲੇ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਜਿਵੇਂ ਤੁਸੀਂ ਨੀਂਦ ਅਵਸਥਾ ਵਿੱਚ ਜਾ ਰਹੇ ਹੋ, ਪਰ ਤੁਹਾਡੇ ਮੂੰਹ ਤੋਂ ਸ਼ੁੱਧ ਬਾਣੀ ਨਿਕਲ ਰਹੀ ਹੁੰਦੀ ਹੈ ਅਤੇ ਤੁਹਾਨੂੰ ਇਵੇਂ ਫੀਲ ਹੁੰਦਾ ਹੈ, ਤੁਹਾਨੂੰ ਇਵੇਂ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਕੋਲ ਕੋਈ ਬੈਠਿਆ ਹੋਇਆ ਹੈ, ਪਰ ਤੁਸੀਂ ਚਾਹ ਕੇ ਵੀ ਉਸ ਸਾਈਡ ਵੱਲ ਦੇਖ ਨਹੀਂ ਸਕਦੇ। ਤੇ ਜਦ ਤੁਸੀਂ Chupehra Sahib ਸਮਾਪਤ ਕਰ ਲੈਂਦੇ ਹੋ ਤਾਂ ਤੁਹਾਡੇ ਮਾਈਂਡ ਅੰਦਰ ਉਹ ਸਾਰੀ ਸਿਚੁਏਸ਼ਨ ਤੁਹਾਨੂੰ ਯਾਦ ਆਉਂਦੀ ਹੈ ਅਤੇ ਤੁਹਾਨੂੰ ਉਸ ਟਾਈਮ ਵੀ ਪੂਰੀ ਫੀਲਿੰਗ ਆਉਂਦੀ ਹੈ ਕਿ ਸੱਚੀ ਤੁਹਾਡੇ ਕੋਲ ਕੋਈ ਬੈਠਾ ਸੀ। ਤਾਂ ਇਹ ਬਹੁਤ ਵੱਡੀ ਨਿਸ਼ਾਨੀ ਮੰਨੀ ਜਾਂਦੀ ਹੈ ਸ਼ਹੀਦ ਸਿੰਘਾਂ ਦੇ ਪਹਿਰੇ ਦੀ। ਪਰ ਸੰਗਤ ਜੀ, ਅੰਤ ਵਿੱਚ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਕੇਵਲ Chupehra Sahib ਕੱਟਣ ਨਾਲ ਹੀ ਇਹ ਨਿਸ਼ਾਨੀਆਂ ਤੁਹਾਨੂੰ ਮਹਿਸੂਸ ਨਹੀਂ ਹੁੰਦੀਆਂ, ਜਾਂ ਫਿਰ ਕੇਵਲ Chupehra Sahib ਕੱਟਣ ਨਾਲ ਹੀ ਤੁਹਾਡੀ ਮੰਨਤ ਪੂਰੀ ਨਹੀਂ ਹੁੰਦੀ। Chupehra Sahib ਕੱਟਣ ਦੇ ਵੀ ਕੁਝ ਨਿਯਮ ਹੁੰਦੇ ਨੇ ਕਿ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਹੈ, ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਕੋਈ ਬੇਈਮਾਨੀ ਨਹੀਂ ਹੋਣੀ ਚਾਹੀਦੀ। ਜੇ ਤੁਹਾਡਾ ਮਨ ਪਵਿੱਤਰ ਹੈ ਤਾਂ Baba Deep Singh Ji ਦੀ ਕਿਰਪਾ ਤੁਹਾਡੇ ਤੇ ਜ਼ਰੂਰ ਹੋਵੇਗੀ ਅਤੇ ਤੁਹਾਡੀ ਮਨਚਾਹੀ ਇੱਛਾ ਵੀ ਤੁਹਾਨੂੰ ਮਿਲ ਜਾਵੇਗੀ। ਉਮੀਦ ਹੈ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਜਿਹੀਆਂ ਹੋਰ ਵੀਡੀਓਜ਼ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।